ਹੁਸਨ ਦੀਆਂ ਲੈ।
ਸਾਰਿਆਂ ਨਾਮ ਫਤਿਹ ਬਖਸ਼ਿਸ਼ ਕਰਨਾ, ਬੱਚੇ ਨੂੰ ਪਾਤਸ਼ਾਹ ਤੰਦਰੁਸਤੀਆਂ ਬਖਸ਼ ਕੇ ਮੁੜ ਆਪਣੀ ਸੇਵਾ ਦੇ ਵਿੱਚ ਲਾ ਲੈਣ। ਪੂਰਨ ਤੌਰ ਤੇ ਕੋਈ ਅੰਤਰ ਰੱਖ ਕੇ ਵਾਸਤੇ ਕਰਨੀ ਸੇਵਾ ਤੇ ਕਾਰ ਪ੍ਰਾਪਤ ਕਰਨੇ ਤੇ ਪੜ੍ਹਦੇ ਸੁਣਦੇ ਸਦਾ ਪਿਆਰੇ ਨਾ ਸਮਝਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ। ਕੋਈ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗ ਆ। ਕਰ ਲਿਆ ਇਹਦਾ ਨਾ ਖਰਚ
ਵੀਡੀਓ ਡਾਕਟਰ ਮਹੀਪਾਲ ਕਹਿ ਕੇ ਨਾ ਡਰੈਸਿੰਗ ਕਰਵਾ ਦੇ। ਨਹੀਂ ਆਤੀ।
ਉਧਰੋਂ ਵੀ ਆਪ ਕਰਨਾ
ਕੁਝ ਹੋ ਸਕਦੇ ਕੁਝ ਕਰ ਰਹਾ ਬਸ
ਨਾ ਦੂਸਰਾ ਚੈੱਕ ਕਰਨਾ ਪਾਸੇ ਕਰ ਲਿਆ ਰਣਵੀਰ ਸਿੰਘ ਹਾਂਜੀ, ਇਹਦਾ ਖਰਚਾ ਨਾ ਮੁੰਡੇ ਦਾ ਆਪਣੇ ਪਾਲਣਾ ਉਧਰ
ਉਹ ਕਰਨ।
ਕਰ ਲਓ ਜੀ, ਕਰ ਨਹੀਂ, ਇਹਨੂੰ ਬਾਅਦ ਤੋਂ ਬਗੈਰ ਚੱਲਣਾ ਨਹੀਂ। ਕਹਿ ਤਾਂ ਮੈਂ ਕਿਹਾ ਆਪਣੀ ਸ਼੍ਰੋਮਣੀ ਕਮੇਟੀ ਚ
ਪ੍ਰਧਾਨ ਸਾਹਿਬ, ਇੱਕ ਕਰ ਲਈਏ ਬਾਈਟ ਉਧਰ ਲੈ ਕੇ।
ਹੈ, ਉੱਥੇ ਕਰਾਂਗੇ, ਨਾਲੇ ਆਪਣੇ ਮੀਟਿੰਗ ਕਰ ਲਈ, ਮੀਟਿੰਗਾਂ ਚ ਤੇਰੀ ਬੰਦ ਹੋਰ ਜਾਂ ਖੇਤੀ ਗੱਟਾਂ ਦੇ ਅੱਠ ਸਾਲ ਲਗਾਤਾਰ ਚੱਲਦਾ।
ਆ ਜਾਓ। ਇੱਧਰ ਹੀ।
ਰਾਜਵੀਰ ਸਿੰਘ
ਘਰੋਂ ਗਰੀਬ ਆ ਵਿਚਾਰੇ।
ਉਹ ਸਾਰਾ ਜੋ ਹੋਊਗਾ A to Z, ਵੱਡੇ ਤੋਂ ਵੱਡਾ ਜਿੰਨਾ ਵੀ ਖਰਚ ਕਰ ਗੁਰੂ ਰਾਮਦਾਸ ਪਾਤਸ਼ਾਹ ਨੇ ਕਹਣਾ ਅਸੀਂ ਤਾਂ ਕੀ ਕਰਨਾ।
ਅੱਗੇ ਅੱਗੇ। ਗਾਣਾ ਤਾਂ ਨਹੀਂ ਮੈਨੂੰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਤ, ਐਸ ਰਾਤ ਤੋਂ ਪਿਛਲੀ ਰਾਤ, ਇੱਕ ਸਾਡਾ ਸੇਵਾਦਾਰ ਸੀ ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡਿੱਗਿਆ, ਜਿਹਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਬਰਨ ਇੰਜਰੀਜ਼ ਹੋ ਗਈਆਂ। ਉਹ ਇਸ ਹਸਪੀਟਲ 'ਚ ਦਾਖਲ ਆ ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ, ਉਹ ਡਾਕਟਰ ਏ ਪੀ ਸਿੰਘ ਜੀ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪ੍ਰੈਵਲੈਂਟ ਤੌਰ ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ ਤਾਂ ਕਿ ਉਹਦੀ ਜਿਹੜੀ ਆ ਸਿਹਤਯਾਬੀ ਹੋ ਸਕੇ।